ਹਰਿਆਣਾ ਦੇ ਜੀਵਨ ਨਗਰ ਡੇਰੇ 'ਚ ਬੀਤੇ ਦਿਨ ਹੋਈ ਗੋਲੀਬਾਰੀ ਦੇ ਵਿੱਚ ਅੱਠ ਲੋਕ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਲੁਧਿਆਣਾ ਦੇ ਐਸਪੀਐਸ ਹਸਪਤਾਲ ਐਡਮਿਟ ਕਰਵਾਇਆ ਗਿਆ, ਜਿੱਥੇ ਕਈਆਂ ਦੀ ਹਾਲਤ ਗੰਭੀਰ ਹੈ। ਇਸ ਨੂੰ ਲੈ ਕੇ ਠਾਕੁਰ ਉਦੈ ਸਿੰਘ ਦੇ ਸਮਰਥਕਾਂ ਨੇ ਠਾਕੁਰ ਦਲੀਪ ਸਿੰਘ ਦੇ ਸਮਰਥਕਾਂ ਤੇ ਇਲਜ਼ਾਮ ਲਾਏ ਨੇ। ਉਹਨਾਂ ਵੱਲੋਂ ਖੇਤ ਦੇ ਵਿੱਚ ਕੰਮ ਕਰ ਰਹੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ। ਇਸ ਲਈ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਦਕਿ ਉਹਦਾ ਦੂਜੇ ਪਾਸੇ ਠਾਕੁਰ ਦਲੀਪ ਸਿੰਘ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਠਾਕੁਰ ਉਦੈ ਸਿੰਘ ਦੇ ਸਮਰਥਕ ਉਹਨਾਂ ਦੇ ਡੇਰੇ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਆਏ ਸੀ ਅਤੇ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਸਨ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਅ,
ਕੀ ਗੱਲਬਾਤ ਅੱਜ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਹੈ, ਵੱਡਾ ਇਕੱਠ ਜਿਹੜਾ?
ਇਲਾਕਾ ਜੀਵਨ ਨਗਰ ਦੇ ਵਿੱਚ ਨਾਮਧਾਰੀ ਗੁਰਦੁਆਰਾ ਸ੍ਰੀ ਭੈਣੀ ਸਾਹਿਬ ਲੋਹ ਲੰਗਰ ਦੀ ਕਾਫੀ ਜ਼ਮੀਨ ਅ, ਹੈਗੀ ਆ। ਉੱਥੇ ਸਾਡੇ ਬੰਦੇ ਖੇਤੀ ਵਾਸਤੇ ਅ, ਖਾਦ ਪਾ ਰਹੇ ਸੀ, ਕੋਈ ਕੰਮ ਕਰ ਰਹੇ ਸੀ, ਘਾਹ ਨਿਕਾਲ ਰਹੇ ਸੀ। ਉੱਥੇ ਅਚਾਨਕ ਜੀਵਨ ਨਗਰ ਡੇਰੇ ਵਾਲੇ ਬੰਦਿਆਂ ਨੇ ਆਣ ਕੇ ਸਾਡੇ ਬੰਦਿਆਂ ਤੇ ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਪਹਿਲਾਂ ਕਿ ਗੋਲੀ ਚੱਲਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੀ ਉੱਥੇ ਅ, ਪਹੁੰਚ ਚੁੱਕਿਆ ਸੀ, ਮੁਸਤੈਦ ਸੀ। ਉਹਨਾਂ ਦੀ ਵੀ ਉਹਨਾਂ ਬੰਦਿਆਂ ਨੇ ਪਰਵਾਹ ਨਹੀਂ ਕੀਤੀ। ਪੁਲਿਸ ਦੇ ਉੱਤੇ ਵੀ ਫਾਇਰਿੰਗ ਹੋਈ ਆ। ਪੁਲਿਸ ਦੀ ਗੱਡੀ ਬਲੈਰੋ ਦੇ ਉੱਪਰ ਦੋ ਗੋਲੀਆਂ ਵੱਜੀਆਂ ਹੈ। ਔਰ ਪ੍ਰਸ਼ਾਸਨ ਤੇ ਇੱਕ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਹੈ ਕਿ ਪ੍ਰਸ਼ਾਸਨ ਨੇ, ਅ, ਪੁਲਿਸ ਨੇ ਆਪਦੇ ਵੱਲੋਂ ਅਜੇ ਤੱਕ ਆਪਦੀ ਜਿਹੜੀ ਪੁਲਿਸ ਤੇ ਫਾਇਰਿੰਗ ਹੋਈ ਆ, ਉਸ ਦੀ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਪਹਿਲੇ ਫਾਇਰ ਪੁਲਿਸ ਦੀਆਂ ਗੱਡੀਆਂ 'ਚ ਵੱਜੇ ਆ। ਉਸ ਤੋਂ ਬਾਅਦ ਕਰੀਬ-ਕਰੀਬ ਸਾਡੇ ਅੱਠ ਦਸ ਬੰਦਿਆਂ ਦੇ ਉੱਤੇ ਉਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ। ਉਹ ਬੰਦੇ ਐਸਪੀਐਸ ਹਸਪੀਟਲ ਲੁਧਿਆਣਾ ਦਾਖਲ ਨੇ, ਸਰਸਾ ਤੋਂ ਰੈਫਰ ਹੋ ਕੇ ਇੱਥੇ ਪਹੁੰਚੇ ਨੇ ਬੰਦੇ। ਕਰੀਬ-ਕਰੀਬ ਜ਼ਿੰਦਗੀ ਤੇ ਮੌਤ ਨਾਲ ਖੇਡ ਰਹੇ ਨੇ ਬੰਦੇ।
ਕਿੰਨੇ ਬੰਦੇ ਨੇ?
ਕਰੀਬ-ਕਰੀਬ ਅੱਠ ਬੰਦੇ ਇੱਥੇ ਐਡਮਿਟ ਨੇ।
ਅੱਛਾ ਜੀ।
ਹੋਰ ਬੰਦਿਆਂ ਦੇ ਵੀ ਕੁਝ ਥੋੜਾ ਬਹੁਤ ਚੋਟਾਂ ਆਈਆਂ, ਉਹ ਬੰਦੇ ਐਡਮਿਟ ਨਹੀਂ ਹੋਏ।
ਗੋਲੀ ਕਿੰਨੇ ਕੁ ਜਾਣੇ ਤੇ ਲੱਗੀ ਹੈ?
ਗੋਲੀ ਅੱਠ ਬੰਦਿਆਂ ਦੇ ਲੱਗੀ, ਸਿੱਧੇ ਫਾਇਰ ਲੱਗੇ ਆ। ਪਤਾ ਨਹੀਂ ਅਜੇ ਉਹਨਾਂ ਦਾ ਡਾਕਟਰਾਂ ਨੇ ਕੀ ਰਿਜ਼ਲਟ ਦੇਣਾ ਹੈ। ਵੈਸੇ ਉਹ ਜ਼ਿੰਦਗੀ ਤੇ ਮੌਤ ਨਾਲ ਖੇਡ ਰਹੇ ਆ।
ਡੇਰੇ ਦਾ ਕਬਜ਼ਾ ਕਿੰਨਾ ਕੋਲੇ ਸੀਗਾ ਜੀ?
ਨਹੀਂ, ਡੇਰੇ ਦਾ ਕੋਈ ਵਿਵਾਦ ਨਹੀਂ ਹੈਗਾ। ਡੇਰੇ ਦਾ ਵੀ ਡੇਰਾ ਵੀ ਉਹ ਸਾਡਾ ਹੈ, ਸਤਿਗੁਰੂ ਜੀ ਦਾ। ਜਿੰਨੀ ਵੀ ਨਾਮਧਾਰੀ ਪੰਥ ਦੀਆਂ ਪ੍ਰਾਪਰਟੀਆਂ ਹੈ, ਉਹ ਸਤਿਗੁਰੂ ਉਦੇ ਸਿੰਘ ਜੀ ਦੀਆਂ ਨੇ, ਉਹ ਗੱਦੀ ਨਸ਼ੀਨ ਨੇ। ਕੋਈ ਵੀ ਅਗਰ ਨਾਮਧਾਰੀ ਜਾਇਦਾਦ ਦੇ ਉੱਤੇ ਕੋਈ ਅ, ਬੈਠਾ ਹੈ ਤੇ ਉਹ ਨਜਾਇਜ਼ ਬੈਠਾ ਹੈ। ਜੋ ਸਤਿਗੁਰੂ ਉਦੇ ਸਿੰਘ ਜੀ ਦੇ ਹੁਕਮ ਤੋਂ ਬਾਹਰ ਬੈਠਾ, ਉਹ ਨਜਾਇਜ਼ ਹੈ। ਉੱਥੇ ਡੇਰੇ ਦੇ ਕਬਜ਼ੇ ਦਾ ਕੋਈ ਇਸ਼ੂ ਨਹੀਂ ਸੀ ਹੈਗਾ। ਉਲਟਾ ਕਿ ਪ੍ਰਸ਼ਾਸਨ ਨੇ ਸਾਡੇ ਬੰਦਿਆਂ ਦੇ ਉੱਤੇ, ਸਾਡੇ ਉੱਤੇ ਹੀ ਨਜਾਇਜ਼ ਪਰਚਾ ਦਰਜ ਕੀਤਾ ਹੈ, ਉਹ ਜਿਹੜਾ ਕਿ ਬਿਲਕੁਲ ਸਰਾਸਰ ਗਲਤ ਹੈ। ਪ੍ਰਸ਼ਾਸਨ ਸ਼ਰੇਆਮ ਸਾਡੇ ਨਾਲ ਧੱਕਾ ਕਰ ਰਿਹਾ ਹੈ।
ਕਿਹਾ ਜਾ ਰਿਹਾ ਜੀ ਕੋਈ ਡੇਰੇ ਦਾ ਵਿਵਾਦ ਹੈਗਾ, ਜ਼ਮੀਨ ਦਾ ਕੋਈ ਰੌਲਾ ਹੈ।
ਨਹੀਂ ਜੀ, ਡੇਰੇ ਦਾ ਕੋਈ ਵਿਵਾਦ ਨਹੀਂਗਾ, ਬਿਲਕੁਲ ਕਿਸੇ ਵੀ ਤਰ੍ਹਾਂ ਦਾ ਵਿਵਾਦ ਨਹੀਂ। ਨਾ ਡੇਰੇ ਦੇ ਵਿੱਚ ਅਸੀਂ ਗਏ ਹਾਂ, ਨਾ ਕੋਈ ਸਾਡੇ ਬੰਦਿਆਂ ਦਾ ਡੇਰੇ ਜਾਣ ਦਾ ਕੋਈ ਮਕਸਦ। ਉਹ ਡੇਲੀ ਰੂਟੀਨ 'ਚ ਕੰਮ ਕਰਦੇ ਜੀ।
ਅੱਛਾ, ਉੱਥੋਂ ਲੁਧਿਆਣੇ ਦੀ, ਉੱਥੋਂ ਹਰਿਆਣਾ ਦੀ ਪੁਲਿਸ ਆ ਰਹੀ ਹੈ, ਲੋਕਲ ਪੁਲਿਸ ਹਰਿਆਣੇ ਦੀ?
ਪੁਲਿਸ ਅੱਜ ਆ ਰਹੀ ਹੈ, ਪੁਲਿਸ ਅੱਜ ਆ ਰਹੀ ਹੈ ਮਾਮਲਾ ਦ- ਉਹਦੇ ਲਈ ਬਿਆਨ ਲੈਣ ਲਈ।
ਅਹ ਸੁਣਨ 'ਚ ਆਇਆ ਜੀ ਅੱਜ ਉਹ ਆ ਰਹੇ ਨੇ ਇੱਥੇ ਬਿਆਨ ਲਿਖਣ, ਪਰ ਅਸੀਂ ਇਹ ਗੱਲ ਕਹਿੰਦੇ ਹਾਂ, ਬਿਆਨ ਤਾਂ ਡਾਕਟਰ ਸਾਹਿਬ ਦੱਸਣਗੇ ਕੋਈ ਬੰਦਾ ਬਿਆਨ ਦੇਣ ਦੇ ਅੱਜ ਕਾਬਿਲ ਹੈ ਵੀ ਜਾਂ ਨਹੀਂ ਹੈ।
ਹਾਂਜੀ।
ਪਰ
ਦੂਜੀ ਧਿਰ ਦੇ ਕਿੰਨੇ ਬੰਦਿਆਂ ਦੇ ਉੱਪਰ ਪਰਚਾ ਦਰਜ ਹੋਇਆ?
ਕਰੀਬ ਕਰੀਬ ਉੱਥੇ ਚਾਲੀ ਪੰਜਾਹ ਬੰਦੇ ਸੀਗੇ, ਅਠਾਰਾਂ ਵੀਹ ਬੰਦਿਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਹੋਇਆ ਹੈ। ਉਹ ਇੱਕ ਬੰਦੇ ਦੀ ਸਟੇਟਮੈਂਟ ਤੇ ਹੋਇਆ, ਦੂਸਰੇ ਇੰਜਰਡ ਨੇ। ਉਹਨਾਂ ਉਹਨਾਂ ਕਿਹੜੇ ਕਿਹੜੇ ਬੰਦੇ ਦੀ ਨਿਸ਼ਾਨਦੇਹੀ ਕੀਤੀ, ਉਹ ਕਿਹੜਾ ਕਿਹੜਾ ਬੰਦਾ, ਉਹ ਜਿਵੇਂ ਉਹਨਾਂ ਦੇ ਬਿਆਨ ਸਾਹਮਣੇ ਆਉਣਗੇ ਉਹ ਪਤਾ ਲੱਗੂਗਾ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਵੀ ਇੱਕ ਤਾਂ ਜਿਹੜਾ ਪੁਲਿਸ ਦੀ ਗੱਡੀ ਤੇ ਫਾਇਰ ਹੋਇਆ ਹੈ, ਪੁਲਿਸ ਆਪਣੇ ਵੱਲੋਂ ਪਰਚਾ ਦਰਜ ਕਰੇ। ਉਸ ਤੋਂ ਬਾਅਦ ਜਿੰਨੇ ਬੰਦਿਆਂ ਦੇ ਪਰਚਾ ਦਰਜ ਅ, ਸਾਡੇ ਬੰਦਿਆਂ ਵੱਲੋਂ ਹੋਇਆ ਹੈ ਜਾਂ ਜਿਹੜੇ ਬੰਦਿਆਂ ਦੀ ਹੋਰ ਸਟੇਟਮੈਂਟ ਆਊਗੀ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਨਾ ਹੋ ਸਕੇ। ਹਰਿਆਣੇ ਦੇ ਵਿੱਚ ਆਚਾਰ ਸੰਹਿਤਾ ਚੱਲ ਰਹੀ ਸੀ, ਇਲੈਕਸ਼ਨ ਤੋਂ ਬਾਅਦ ਅਜੇ ਸਾਡੇ ਅਸਲੇ ਵਾਪਸ ਨਹੀਂ ਹੋਏ।
ਅੱਛਾ ਜੀ।
ਅ, ਅੱਗੇ ਵਿਧਾਨ ਸਭਾ ਦਾ ਇਲੈਕਸ਼ਨ ਵੀ ਨੇੜੇ ਆ, ਇਸ ਕਰਕੇ ਅਸਲੇ ਸਾਰੇ ਜਮ੍ਹਾਂ ਹੀ ਨੇ। ਤੇ ਹੈਰਾਨਗੀ ਤਾਂ ਇਸ ਗੱਲ ਦੀ ਹੈ ਵੀ ਜਿਹੜੇ ਬੰਦਿਆਂ ਗੋਲੀਆਂ ਚਲਾਈਆਂ, ਉਹਨਾਂ ਕੋਲੇ ਅਸਲੇ ਕਿੱਥੋਂ ਆਏ? ਇਸ ਗੱਲ ਦੀ ਜਵਾਬਦੇਹੀ ਪ੍ਰਸ਼ਾਸਨ ਦੀ ਬਣਦੀ ਆ ਵੀ ਪ੍ਰਸ਼ਾਸਨ ਇਸ ਗੱਲ ਦਾ ਜਵਾਬ ਦੇਵੇ ਵੀ ਉਹਨਾਂ ਕੋਲੇ ਅਸਲੇ ਕਿੱਥੋਂ ਆਏ, ਕਿਵੇਂ ਗੋਲੀਆਂ ਚੱਲੀਆਂ ਔਰ ਪ੍ਰਸ਼ਾਸਨ ਦੀ ਮੌਜੂਦਗੀ 'ਚ ਗੋਲੀਆਂ ਚਲਾਈਆਂ ਗਈਆਂ। ਨਿਹੱਥੇ ਲੋਕਾਂ ਦੇ ਵਾਰ ਕਰਕੇ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਖਤਰੇ 'ਚ ਪਾਤੀ।
ਤੇ ਦੱਸਿਓ ਮਾਮਲਾ ਕਿੱਥੇ ਦਾ, ਕਿੱਥੇ ਜਿਹੜੀ ਵਾਰਦਾਤ ਹੋਈ ਸੀ?
ਮਾਮਲਾ ਇਹ ਵੀ ਸਾਡੀ ਜਿਹੜੀ ਇਹ ਅ, ਲੋਹ ਲੰਗਰ ਦੀ ਜ਼ਮੀਨ ਉੱਥੇ ਜੀ, ਹਾਂਜੀ, ਹਰਿਆਣੇ ਜੀਵਨ ਨਗਰ ਦੇ ਵਿੱਚ, ਤੇ ਉਹ ਅਸੀਂ ਬੀਜੀ ਹੋਈ ਸੀ।
ਹਰਿਆਣੇ ਦੀ ਜਾਂ? ਹਾਂਜੀ।
ਸਾਡੇ ਜਿਹੜੇ ਮਜ਼ਦੂਰ ਸਨ, ਉਹ ਜਾਂਦੇ ਸਨ ਪਾਣੀ ਲਾਣ, ਕਦੀ ਖਾਦ ਮਾਰਨ। ਇਹਨਾਂ ਨੂੰ ਵਾਰ-ਵਾਰ ਕਦੀ ਧੱਕਾ ਮੁੱਕੀ ਕਰਦੇ ਹਨ, ਕਦੀ ਪਟਾਈ ਕਰਦੇ ਹਨ। ਸਾਡੇ ਮਜ਼ਦੂਰ ਜਿਹੜੇ ਇਹਨਾਂ ਤੋਂ ਪਰੇਸ਼ਾਨ ਸਨ, ਉਹ ਆ ਕੇ ਸ਼ਿਕਾਇਤਾਂ ਲਾਉਂਦੇ ਸਨ ਵੀ ਸਾਨੂੰ ਇਹ ਕੁੱਟਮਾਰ ਕਰਦੇ ਨੇ।
ਸਰ, ਕਿਹੜੇ ਗਰੁੱਪ ਦੇ ਨਾਲ ਇਹ ਹੋਈ ਹੈ ਸਾਰੀ ਵਾਰਦਾਤ?
ਵਾਰਦਾਤ ਦੂਜੀ ਦੂ- ਦੂਜੀ ਧਿਰ ਨੇ ਕੀਤੀ ਜੀ।
ਕੌਣ ਨੇ ਸਰ ਉਹ?
ਹਾਂਜੀ, ਉਹ ਠਾਕਰ ਦਲੀਪ ਸਿੰਘ ਦੇ ਬੰਦੇ ਨੇ ਜੀ ਸਾਰੇ ਜਿੰਨੇ ਵੀ ਹੈਗੇ ਨੇ।
ਉਹ ਕੌਣ ਨੇ?
ਉਹ ਵਾਰ-ਵਾਰ ਜਦੋਂ ਕਿਸੇ ਨੂੰ ਮਾਰ ਕੁਟਾਈ ਕਰਨੀ ਸਾਡੇ ਨੌਕਰਾਂ ਨੂੰ, ਤੇ ਉਹਨਾਂ ਆ ਕੇ ਪਰੇਸ਼ਾਨ ਹੋ ਕੇ ਫਿਰ ਸਾਡੇ ਬੰਦਿਆਂ ਨੇ ਇੱਕ ਵਾਰੀ ਜਾ ਕੇ ਖਾਦ ਪਾਣੀ ਪਾਣਾ ਸੀ ਉਹਨਾਂ ਨੂੰ, ਤੇ ਉਹ ਕਰਨ ਗਏ ਸਨ। ਉਸ ਤੋਂ ਬਾਅਦ ਜਦੋਂ ਨਾਲ ਜਾ ਕੇ ਗਏ, ਖਾਦ ਦਵਾਈ ਪਾਣੀ ਸੀ, ਉਹਨਾਂ ਨੇ ਸ਼ਰੇਆਮ ਸਿੱਧੀਆਂ ਗੋਲੀਆਂ ਚਲਾਤੀਆਂ ਜੀ।
ਕਿੰਨੇ ਕੁ ਜ਼ਖਮੀ ਹੋਏ ਨੇ ਜੀ?
ਹਾਂ, ਸਾਡੇ ਕਾਫੀ ਬੰਦੇ, ਜਾਣੀ ਕਿ ਅੱਠ ਤੇ ਮੇਜਰ ਐਕਸੀਡੈਂਟ ਹੋਏ ਨੇ, ਐਕਸੀਡੈਂਟ ਜ਼ਿਆਦਾ ਜਿਨ੍ਹਾਂ ਨਾਲ ਹੋਇਆ।
ਹੁਣ ਲੁਧਿਆਣੇ?
ਬਾਕੀ ਹੋਰ ਉਹ ਲੁਧਿਆਣੇ ਐਸ ਪੀ ਐਸ ਦੇ ਵਿੱਚ ਦਾਖਲ ਨੇ। ਪੁਲਿਸ ਦੀ ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੇ ਬਿਆਨ।
ਹਰਿਆਣਾ ਪੁਲਿਸ ਆ ਰਹੀ ਹੈ ਜੀ?
ਹਾਂਜੀ, ਹਰਿਆਣਾ ਪੁਲਿਸ ਆ ਰਹੀ, ਅਸੀਂ ਸਾਰੇ ਉਹਨਾਂ ਦੀ ਵੇਟ ਕਰ ਰਹੇ ਹਾਂ। ਹਾਂਜੀ ਹਾਂਜੀ।
ਕੀ ਉਮੀਦ ਕੀ ਕਰਦੇ ਹੋ ਜੀ, ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਵੀ ਜਿਹੜੇ ਵੀ ਬੰਦੇ ਜਿਨ੍ਹਾਂ ਨੇ ਜੋ ਵੀ ਕੀਤਾ, ਉਹ ਜਲਦੀ ਗ੍ਰਿਫਤਾਰ ਕੀਤੇ ਜਾਣ ਤੇ ਉਹਨਾਂ ਤੇ ਜਿਹੜੀਆਂ ਵੀ ਧਾਰਾਵਾਂ ਬਣਦੀਆਂ ਨੇ, ਤਿੰਨ ਸੌ ਸੱਤ ਇਰਾਦਾ ਕਤਲ, ਉਹ ਉਹਨਾਂ ਤੇ ਧਾਰਾ ਲੱਗੀਆਂ ਜਾਣ। ਅਸੀਂ ਇਹ ਮੰਗ ਕਰਦੇ ਹਾਂ ਜੀ।
ਗੱਲ ਇਹ ਆਨੇ ਆ ਕਿ ਜ਼ਮੀਨ ਤੇ ਆਪਣੀ ਚ ਗੇੜਾ ਮਾਰਨ ਗਏ ਆ ਤੇ ਉਹਨਾਂ ਨੇ ਪਹਿਲਾਂ ਹੀ ਪ੍ਰੋਗਰਾਮ ਬਣਾਇਆ ਸੀ। ਤੁਸੀਂ ਵੀਡੀਓ ਜਿਹੜੀਆਂ ਮੋਬਾਈਲ 'ਚ ਆਈਆਂ ਨੇ ਨਾ, ਜਿਵੇਂ ਪੁਲਿਸ ਤੇ ਗੋਲੀ ਚੱਲੀ ਏ, ਜੋ ਵੀ ਵੀਡੀਓ ਨੇ ਪੁਲਿਸ ਵਾਲੀਆਂ, ਜਿਵੇਂ ਵੀ ਸਾਰੇ ਮੋਬਾਈਲ ਦੇ ਉੱਤੇ ਪੁਲਿਸ ਵਾਲਿਆਂ ਨੇ ਬੜਾ ਵੀਡੀਓ ਬਣਾਈ, ਉਹ ਵੀਡੀਓ ਦੇ ਮੁਤਾਬਕ ਤੁਸੀਂ ਪਰਚਾ ਕਰੋ।
ਕਿਹੜੀ ਜਗ੍ਹਾ ਦਾ ਮਾਮਲਾ, ਕੀ ਮਾਮਲਾ?
ਇਹ ਜਗ੍ਹਾ ਜਿਹੜਾ ਜੀਵਨ ਨਗਰ ਸ੍ਰੀ ਸ੍ਰੀ ਜੀਵਨ ਨਗਰ ਦਾ ਹੈ, ਤੇ ਉਹਦੇ ਵਿੱਚ ਜਿਹੜੀ ਆਪਣੀ ਜ਼ਮੀਨ ਤੇ ਗਏ ਆ, ਕਿਸੇ ਦਾ ਰੌਲਾ ਨਹੀਂ, ਕੋਈ ਰੌਲਾ ਨਹੀਂ। ਸਿਰਫ ਤੁਸੀਂ ਵੀਡੀਓ ਜਿਹੜੀ ਹੈ ਬਣੀ ਹੈ ਨਾ, ਜੋ ਪੁਲਿਸ ਤੇ ਵੀ ਗੋਲੀ ਚੱਲੀ ਇੱਕ ਚ ਮਾਰਦੇ ਨੇ, ਜਿਹੜੇ ਜਿਹੜੇ ਬੰਦੇ ਮਾਰਦੇ ਨੇ, ਉਹ ਜੋ ਵੀ ਵੀਡੀਓ ਕੈਮਰੇ ਦੇ ਵਿੱਚ ਉੱਥੋਂ ਮੋਬਾਈਲ ਨਾਲ ਵੀਡੀਓ ਪੁਲਿਸ ਨੇ ਖਿੱਚੀ ਹੈ, ਜੋ ਪੁਲਿਸ ਨੇ ਮੋਬਾਈਲ 'ਚ ਖਿੱਚੀ ਹੈ, ਉਹਦੇ ਮੁਤਾਬਕ ਹੀ ਸਾਰਾ ਕੁਝ ਹੋਣਾ ਚਾਹੀਦਾ।
ਗੋਲੀ ਚੱਲਣ ਦੀ ਵਜ੍ਹਾ ਕੀ ਬਾਬਾ ਜੀ?
ਕੋਈ ਨੌਜਵਾਨ ਮੁੰਡੇ ਨੇ ਸਾਡੇ, ਜਿਨ੍ਹਾਂ ਤੇ ਉਹਨਾਂ ਨੇ ਆ ਕੇ ਧੱਕਾ ਕੀਤਾ, ਤੇ ਉਹ ਹੁਣ ਇਸ ਵੇਲੇ ਬਿਆਨ ਦੇਣ ਦੇ ਵੀ ਲਾਇਕ ਕੋਈ ਨਹੀਂ ਕੋਈ ਵੀ। ਤੇ ਜੇ ਤੁਸੀਂ ਦੱਸੋ ਕਿ ਉਹਨਾਂ ਨੂੰ ਸਿੱਧੀਆਂ ਹੀ ਗੋਲੀਆਂ ਮਾਰੀਆਂ ਨੇ ਤੇ ਉਹਨਾਂ ਨੂੰ ਵਿਉਂ ਸੀ। ਸਿੱਧੀ ਗੱਲ, ਉਹ ਕਈ ਵਾਰ ਅੱਗੇ ਵੀ ਸਾਡੇ ਨਾਲ ਇਸ ਤਰ੍ਹਾਂ ਨਾ, ਇੱਕ ਅੱਧੀ ਵਾਰ ਅੱਗੇ ਵੀ ਸਾਡੇ ਉਸ ਤਰ੍ਹਾਂ ਪ- ਪਰਚਾ ਹੋਇਆ ਹੈ, ਬਹੁਤ ਚਿਰ ਹੋ ਗਿਆ, ਉਦੋਂ ਵੀ ਸਾਡੇ ਤੇ ਪਰਚਾ ਹੋਇਆ ਸੀ।
ਆਰੋਪ ਹੈ ਜੀ ਕਿ ਡੇਰੇ ਤੇ ਕਬਜ਼ਾ ਕਰਨ ਦੀ ਕੋਈ ਨੀਅਤ
ਕੋਈ ਡੇਰੇ ਵਾਲੀ ਗੱਲ ਹੀ ਕੋਈ ਨਹੀਂ, ਉੱਥੇ ਡੇਰਾ ਹੈ ਹੀ ਨਹੀਂ। ਡੇਰੇ ਵਾਲੀ ਗੱਲ ਕਾਹਦੀ? ਡੇਰੇ ਤੇ ਆਪਣੇ ਘਰ ਹੈ ਤੇ ਉਹ ਉਹਨਾਂ ਦੀ ਮਾਲਕੀ ਹੈ, ਮਾਲਕਾਂ ਦੀ ਆਪਣੀ ਮਾਲਕੀ, ਤੇ ਉਹ ਡੇਰੇ ਵਾਲੇ ਤੇ ਗਏ ਹੀ ਨਹੀਂ।
ਜੀ।
ਜੋ ਤੁਹਾਨੂੰ ਵੀਡੀ
ਇਹ ਫਿਰ ਇਹ ਫਿਰ ਕਿਹਨਾਂ ਨੇ ਅਹ, ਹਮਲਾ ਕਿਹਨਾਂ ਨੇ ਕੀਤਾ ਜੀ?
ਹਮਲਾ ਜਿਹਨਾਂ ਕੀਤਾ, ਤੁਸੀਂ ਫੋਟੋ ਵੇਖੋ ਕਿਹਨਾਂ ਨੇ ਕੀਤਾ।
ਕਿਹੜੇ ਕਿਹੜੇ ਗਰੁੱਪ ਦੇ ਨੇ?
ਉਦੇ ਸਿੰਘ ਜੀ ਦੇ ਗਰੁੱਪ ਦੇ ਉੱਤੇ ਗੋਲੀਆਂ ਚੱਲੀਆਂ ਨੇ ਤੇ ਦਲੀਪ ਸਿੰਘ ਵਾਲੇ ਗਰੁੱਪ ਨੇ ਚਲਾਈਆਂ ਨੇ।
ਇਹ ਵਜ੍ਹਾ ਕੋਈ ਪਤਾ ਲੱਗ ਪਈ?
ਵਜ੍ਹਾ ਤੁਸੀਂ ਉੱਥੇ ਵੇਖਿਆ ਜੋ ਵਜ੍ਹਾ ਹੈ ਨਾ, ਉਹ ਜਿਹੜੇ ਮੋਬਾਈਲ ਤੇ ਪੁਲਿਸ ਨੇ ਵੀਡੀਓ ਬਣਾਈ ਹੈ ਨਾ, ਤੁਸੀਂ ਉਹ ਹੀ ਵੇਖੋ। ਪੁਲਿਸ
ਹੁਣ ਤੁਸੀਂ ਪੁਲਿਸ ਦੀ ਵੇਟ ਕਰ ਰਹੇ ਹੋ, ਹਰਿਆਣਾ ਪੁਲਿਸ ਦੀ?
ਸਾਡੇ ਤੇ ਨਾ ਸਿਰਫ ਹੁਣ ਇਹ ਜੇ ਵੀ ਉਹ ਬੰਦੇ ਸਾਡੇ ਜਿਹੜੇ ਨੇ ਨਾ, ਉਹ ਬਿਆਨ ਦੇਣ ਦੇ ਲਾਇਕ ਕੋਈ ਨਹੀਂ, ਨੌਜਵਾਨ ਮੁੰਡੇ ਨੇ, ਤੇ ਉਹਨਾਂ ਸਿੱਧੀਆਂ ਗੋਲੀਆਂ ਚਲਾਈਆਂ ਨੇ।
ਬਸ ਠੀਕ, ਓਕੇ ਜੀ।
ਮੈਂ ਥੋੜ੍ਹੀ ਜਿਹੀ ਬਰੀਫ ਡਿਟੇਲ ਦੇਣੀ ਚਾਹੁੰਦਾ ਹਾਂ ਕਿ ਪ੍ਰੈਸ ਦੇ ਵਿੱਚ ਇਹ ਖਬਰਾਂ ਆਈਆਂ ਨੇ ਕਿ ਦੋ ਧਿਰਾਂ ਵਿੱਚ ਲੜਾਈ ਹੋਈ ਹੈ ਡੇਰੇ ਨੂੰ ਲੈ ਕੇ ਜਿਹੜਾ ਜਾਂ ਜ਼ਮੀਨ ਨੂੰ ਲੈ ਕੇ। ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਸੰਨ ਦੋ ਹਜ਼ਾਰ ਬਾਰਾਂ ਵਿੱਚ ਜਦੋਂ ਨਾਮਧਾਰੀ ਪੰਥ ਦੇ ਉਸ ਸਮੇਂ ਦੇ ਜਿਹੜੇ ਵਰਤਮਾਨ ਪ੍ਰਮੁੱਖ ਸਨ ਸਤਿਗੁਰੂ ਜਗਜੀਤ ਸਿੰਘ ਜੀ ਦੇਹ ਦਾ ਓਹਲਾ ਕਰ ਗਏ, ਉਸ ਤੋਂ ਬਾਅਦ ਠਾਕੁਰ ਉਦੈ ਸਿੰਘ ਜੀ ਜਿਹੜੇ ਇਸ ਵੇਲੇ ਡੇਰਾ ਭੈਣੀ ਸਾਹਿਬ ਦੇ ਕਬਜ਼ਾਧਾਰੀ ਨੇ। ਕਬਜ਼ਾਧਾਰੀ ਸ਼ਬਦ ਇਸ ਕਰਕੇ ਵਰਤ ਰਹੇ ਹਾਂ ਕਿਉਂਕਿ ਸਤਿਗੁਰੂ ਜਗਜੀਤ ਸਿੰਘ ਜੀ ਨੇ ਗੱਦੀ ਉਹਨਾਂ ਨੂੰ ਨਹੀਂ ਦਿੱਤੀ। ਉਹਨਾਂ ਨੇ ਉਸ ਸਮੇਂ ਦੀ ਸਰਕਾਰ ਦੇ ਸਹਿਯੋਗ ਨਾਲ ਡੇਰਾ ਭੈਣੀ ਸਾਹਿਬ 'ਤੇ ਕਬਜ਼ਾ ਕੀਤਾ ਅਤੇ ਉਹਦੇ ਨਾਲ ਸੰਬੰਧਿਤ ਗੁਰਦੁਆਰਿਆਂ 'ਤੇ ਉਹ ਉਸ ਤੋਂ ਬਾਅਦ ਲਗਾਤਾਰ ਗੋਲੀਆਂ ਨਾਲ, ਡਾਂਗਾਂ ਨਾਲ, ਕੁੱਟਮਾਰ ਨਾਲ, ਡਰਾ ਕੇ, ਧਮਕਾ ਕੇ ਇੱਕ ਇੱਕ ਕਰਕੇ ਨਾਮਧਾਰੀ ਗੁਰਦੁਆਰਿਆਂ 'ਤੇ ਕਬਜ਼ਾ ਕਰ ਰਹੇ ਨੇ, ਜਿਨ੍ਹਾਂ ਦਾ ਬਕਾਇਦਾ ਸਾਡੇ ਕੋਲ ਰਿਕਾਰਡ ਇਸ ਵੇਲੇ ਮੌਜੂਦ ਹੈ। ਔਰ ਜਿੱਥੇ ਵੀ ਉਹ ਜਾਂਦੇ ਨੇ, ਸਰਕਾਰ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੰਮ ਕਰਦੇ ਨੇ। ਭਾਵੇਂ ਅਸ ਅਸੀਂ ਕਈ ਜਗ੍ਹਾ 'ਤੇ ਆਪਣੇ ਵੱਲੋਂ ਐਪਲੀਕੇਸ਼ਨਾਂ ਪ੍ਰਸ਼ਾਸਨ ਨੂੰ ਦਿੱਤੀਆਂ, ਪਰੰਤੂ ਫਿਰ ਵੀ ਸਾਡੇ ਬੰਦਿਆਂ ਦੀ ਕੁੱਟਮਾਰ ਹੋਈ, ਪੁਲਿਸ ਦੇ ਸਾਹਮਣੇ ਹੋਈ, ਵੀਡੀਓ ਦੇ ਸਾਹਮ ਵੀਡੀਓ ਵਿੱਚ ਇਹ ਸਾਰਾ ਕੁਛ ਮੌਜੂਦ ਹੈ। ਉਸ ਦੇ ਬਾਵਜੂਦ ਸਾਡੇ ਬੰਦਿਆਂ 'ਤੇ ਕ੍ਰੋਸ ਐਫ ਆਈ ਆਰ ਕਰਕੇ, ਉਹਨਾਂ ਨੂੰ ਡਰਾ ਧਮਕਾ ਕੇ ਅਤੇ ਉਹ ਗੁਰਦੁਆਰੇ ਇਹਨਾਂ ਨੇ ਖੋਹੇ, ਆਪਣੇ ਕਬਜ਼ੇ ਵਿੱਚ ਕੀਤੇ। ਹੁਣ ਇਹਨਾਂ ਦਾ ਧਿਆਨ, ਕਿਉਂਕਿ ਇਹਨਾਂ ਨੇ ਤਕਰੀਬਨ ਤੀਹ ਪੈਂਤੀ ਸਾਲਾਂ ਤੋਂ ਇਹ ਚਾਲ ਚੱਲਦੇ ਆ ਰਹੇ ਆ ਠਾਕੁਰ ਉਦੈ ਸਿੰਘ ਜੀ, ਇਹਨਾਂ ਨੇ ਆਪਣੇ ਵੱਡੇ ਭਰਾ, ਕਿਉਂਕਿ ਸਾਰੀ ਸੰਗਤ ਵੱਡੇ ਜਿਹੜੇ ਇਹਨਾਂ ਦੇ ਵੱਡੇ ਸਕੇ ਭਰਾ ਨੇ, ਠਾਕੁਰ ਦਲੀਪ ਸਿੰਘ ਜੀ ਨਾਮਧਾਰੀ ਉਹਨਾਂ ਨੂੰ ਗੁਰੂ ਮੰਨਦੀ ਹੈ, ਉਹਨਾਂ ਨੂੰ ਗੁਰੂ ਸਮਝ ਕੇ ਮੱਥਾ ਟੇਕਦੀ ਹੈ। ਇਹ ਉਹਨਾਂ ਦੇ ਮਗਰ ਪਏ ਹੋਏ ਨੇ। ਇਹਨਾਂ ਨੇ ਪਹਿਲਾਂ ਤਿੰਨ ਕੇਸ ਸੰਨ ਉੱਨੀ ਸੌ ਪਚਾਨਵੇਂ ਛਿਆਨਵੇਂ ਵਿੱਚ ਤਿੰਨ ਝੂਠੇ ਕੇਸ ਠਾਕੁਰ ਦਲੀਪ ਸਿੰਘ ਜੀ ਦੇ ਪਾਏ, ਜਿਨ੍ਹਾਂ ਵਿੱਚੋਂ ਬੜੀ ਮੁਸ਼ਕਲ ਨਾਲ ਸੱਤ ਅੱਠ ਸਾਲ ਦੀ ਮੁਸ਼ੱਕਤ ਨਾਲ ਬਰੀ ਹੋ ਗਏ, ਕਿਉਂਕਿ ਕੇਸਾਂ ਵਿੱਚ ਕੁਝ ਵੀ ਨਹੀਂ ਸੀ। ਉਸ ਤੋਂ ਬਾਅਦ ਜਦੋਂ ਵੇਖਿਆ ਕਿ ਹੁਣ ਇਹ ਫੇਰ ਕਿਤੇ ਇੱਧਰ ਨੂੰ ਨਾ ਆ ਜਾਣ ਜਾਂ ਸੰਗਤ ਇਹਨਾਂ ਮਗਰ ਨਾ ਤੁਰ ਪਵੇ, ਤਾਂ ਇਹਨਾਂ ਨੇ ਤਿੰਨ ਕੇਸ ਹੋਰ ਉਸ ਵੇਲੇ ਸਮੇਂ ਦੀ ਸਰਕਾਰ ਨੂੰ ਭਰੋਸੇ ਵਿੱਚ ਲੈ ਕੇ ਸੀ ਬੀ ਆਈ ਕੋਲ ਦੇ ਤੇ ਅਤੇ ਨਜਾਇਜ਼ ਜਿਹੜਾ ਉਹਨਾਂ ਨੂੰ ਮਤਲਬ ਫਸਾਉਣ ਦੀ ਕੋਸ਼ਿਸ਼ ਕੀਤੀ ਹੈ, ਅਤੇ ਉਹ ਕੋਸ਼ਿਸ਼ ਅੱਜ ਵੀ ਲਗਾਤਾਰ ਜਾਰੀ ਹੈ। ਉਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਠਾਕੁਰ ਉਦੈ ਸਿੰਘ ਜੀ ਆਪਣੇ ਬੰਦਿਆਂ ਤੋਂ, ਅਬ ਜਿਹੜੇ ਇਹਨਾਂ ਦੇ ਗੁੰਡਾ ਗਰਦ ਅਨਸਰ ਹੈਗੇ ਆ, ਉਹਨਾਂ ਤੋਂ ਉਹਨਾਂ ਨੇ ਡੇਰਾ ਜੀਵਨ ਨਗਰ, ਜਿਹੜਾ ਕਿ ਸਰਸਾ, ਜ਼ਿਲ੍ਹਾ ਸਰਸਾ ਵਿੱਚ ਮੌਜੂਦ ਹੈ, ਉਹ ਡੇਰਾ ਠਾਕੁਰ ਦਲੀਪ ਸਿੰਘ ਜੀ ਅਤੇ ਉਹਨਾਂ ਦੇ ਪਿਤਾ ਜੀ ਮਹਾਰਾਜ ਵੀਰ ਸਿੰਘ ਜੀ ਕੋਲ ਡੇਰਾ ਹੁੰਦਾ ਸੀਗਾ। ਅਤੇ ਅੱਜ ਕੱਲ੍ਹ ਪਰ ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਠਾਕੁਰ ਸਤਿਗੁਰ ਦਲੀਪ ਸਿੰਘ ਜੀ ਨਾਮਧਾਰੀ ਨੇ ਇਹ ਐਲਾਨ ਕੁਝ ਸਮੇਂ ਪਹਿਲਾਂ ਕਰਤਾ ਸੀ ਕਿ ਮੈਂ ਇਹ ਡੇਰਾ ਸੰਗਤ ਦੇ ਹਵਾਲੇ ਕਰ ਚੱਲਿਆ, ਹੁਣ ਸੰਗਤ ਇਸ ਗੱਲ ਨੂੰ ਇਹਨੂੰ ਸੰਭਾਲੇ ਜੇ ਸੰਭਾਲ ਸਕਦੀ ਹੈ ਜਿਹੜਾ। ਕਿਉਂ? ਕਿਉਂਕਿ ਸਤਿਗੁਰ ਦਲੀਪ ਸਿੰਘ ਜੀ ਨੇ ਇਹ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਕਿ ਮੈਨੂੰ ਕੋਈ ਗੁਰਦੁਆਰਾ ਨਹੀਂ ਚਾਹੀਦਾ, ਮੈਨੂੰ ਕੋਈ ਪੰਥਕ ਜਾਇਦਾਦ ਨਹੀਂ ਚਾਹੀਦੀ ਅਤੇ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਪੰਥ ਦਾ, ਸਾਰਾ ਪੰਥ ਕੋਲ ਹੀ ਰਵੇ। ਉਹ ਸਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਇਸ ਵੇਲੇ ਠਾਕੁਰ ਦਲੀਪ ਸਿੰਘ ਜੀ ਨਾਮਧਾਰੀ ਅਤੇ ਠਾਕੁਰ ਉਦੈ ਸਿੰਘ ਜੀ ਵਿੱਚ ਤਿਆਗੀ ਕੌਣ ਹੈ, ਲਾਲਚੀ ਅਤੇ ਸਵਾਰਥੀ ਕੌਣ ਹੈ ਅਤੇ ਡਾਕੇ ਕੌਣ ਮਾਰ ਰਿਹਾ। ਅੱਜ ਤੱਕ ਕੋਈ ਇੱਕ ਘਟਨਾ ਇਹ ਸਾਨੂੰ ਦੱਸ ਦੇਣ ਜਿਹਦੇ ਵਿੱਚ ਠਾਕੁਰ ਦਲੀਪ ਸਿੰਘ ਜੀ ਨਾਮਧਾਰੀ ਦੇ ਅਨੁਯਾਈਆਂ ਵੱਲੋਂ ਜਾਂ ਸੇਵਕਾਂ ਵੱਲੋਂ ਕਿਸੇ ਵੀ ਜ਼ਮੀਨ 'ਤੇ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕਿਤੇ ਵੀ ਕੀਤੀ ਗਈ ਹੋਵੇ।
ਬੀਤੇ ਦਿਨ ਕੀ ਹੋਇਆ? ਬੀਤੇ ਦਿਨ ਜਿਹੜਾ ਮਾਮਲਾ?
ਬੀਤੇ ਦਿਨ ਮਾਮਲਾ ਇਹ ਹੋਇਆ ਜੀ, ਇਹ ਪ੍ਰਚਾਰ ਕਰ ਰਹੇ ਆ ਭੈਣੀ ਸਾਹਿਬ ਵਾਲੇ ਠਾਕੁਰ ਉਦੈ ਸਿੰਘ ਦੇ ਜਿਹੜੇ ਅਨੁਯਾਈ ਨੇ, ਅਸੀਂ ਤਾਂ ਜੀ ਉੱਥੇ ਆਪਣੇ ਜ਼ਮੀਨ 'ਤੇ ਖੇਤੀਬਾੜੀ ਕਰਨ ਗਏ ਸੀ ਅਤੇ ਖਾਦ ਪਾਉਣ ਗਏ ਸੀ, ਇਹੋ ਜਿਹੀਆਂ ਗੱਲਾਂ ਕਰਦੇ ਆ। ਅਤੇ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਚਾਹੁੰਦਾ ਕਿ ਛੋਟੀ ਜਿਹੀ ਪੈਲੀ ਵਿੱਚ ਢਾਈ ਸੌ ਬੰਦਿਆਂ ਦੀ ਲੋੜ ਹੁੰਦੀ ਖਾਦ ਪਾਉਣ ਦੀ? ਅਸੀਂ ਸਾਰੇ ਇੱਥੇ ਸਮਝਦਾਰ ਬੈਠੇ ਹਾਂ। ਅਤੇ ਇਹਨਾਂ ਦੀ ਵੀਡੀਓ ਸਾਡੀ ਵੀਡੀਓ ਤਾਂ ਹੈ ਨਹੀਂ, ਕਿੱਦਾਂ ਇਹ ਡੇਰੇ 'ਤੇ ਕਬਜ਼ਾ ਕਰਨ ਗਏ ਹੈ ਔਰ ਕਿੱਦਾਂ ਇਹ ਗਾਲਾਂ ਕੱਢਣ ਡੇ ਸ਼ਰੇਆਮ। ਔਰ ਜਦੋਂ ਫਿਰ ਵੇਖਿਆ ਵੀ ਨਹੀਂ ਵਾਹ ਜਾਂਦੀ, ਪੁਲਿਸ ਨੇ ਵੀ ਕੋਈ ਸਹਿਯੋਗ ਨਹੀਂ ਦਿੱਤਾ ਸਾਡਾ ਉਹਨਾਂ ਨੂੰ ਰੋਕਣ ਵਾਸਤੇ, ਤਾਂ ਉਦੋਂ ਫਿਰ ਦੋਨੋਂ ਪਾਸੇ ਫਾਇਰਿੰਗ ਹੋ ਗਈ ਹੈ। ਇਹੀ ਕੰਮ ਹੋਇਆ, ਹੋਰ ਕੀ ਹੋਣਾ ਸੀਗਾ। ਇੱਥੇ ਫੁੱਲਾਂ ਦੇ ਹਾਰ ਤਾਂ ਪੈਣੇ ਨਹੀਂ ਸੀ। ਜਿਹੋ ਜਿਹਾ ਇਹ ਕੰਮ ਕਰਵਾ ਰਹੇ ਠਾਕੁਰ ਉਦੈ ਸਿੰਘ ਜੀ, ਆਪਣੇ ਆਪ ਨੂੰ ਚਿੱਟਾ ਦੁੱਧ ਸਾਬਤ ਕਰਨ ਦੀ ਕੋਸ਼ਿਸ਼ ਕਰਦੇ, ਉਹੋ ਜਿਹੇ ਹੈ ਨਹੀਂ ਹੈ। ਇਹਨਾਂ 'ਤੇ ਡਾਕੇ ਦਾ ਪਰਚਾ ਪਿਆ ਹੋਇਆ ਠਾਕੁਰ ਉਦੈ ਸਿੰਘ ਜੀ 'ਤੇ ਬਕਾਇਦਾ, ਕਿਉਂਕਿ ਇਹਨਾਂ ਨੇ ਉੱਥੇ ਜ਼ਮੀਨ ਇੱਦਾਂ ਹਥਿਆਈ, ਰਾਤੋਂ ਰਾਤ ਕੰਢਾ ਹੀ ਚੁਕਾ ਦਿੱਤਾ। ਅਤੇ ਇਹਨਾਂ 'ਤੇ ਤਿੰਨ ਸੌ ਬਿਆਸੀ ਦੀ ਧਾਰਾ ਲੱਗੀ ਇਹਨਾਂ 'ਤੇ ਅਤੇ ਸੰਤ ਜਗਤਾਰ ਸਿੰਘ 'ਤੇ।
ਨਹੀਂ, ਹੁਣ ਕੀ ਮੰਗ ਕਰਦੇ ਹੋ ਤੁਸੀਂ? ਕਿਉਂਕਿ ਲਗਾਤਾਰ ਉਹ ਕਹਿੰਦੇ ਨੇ ਕਿ ਸਾਡੇ ਉੱਪਰ ਹਮਲਾ ਕੀਤਾ ਗਿਆ।
ਅੱਠ ਬੰਦੇ ਕਹਿੰਦੇ ਸਾਡੇ ਜ਼ਖਮੀ ਆ, ਗੋਲੀ ਲੱਗੀ ਹੈ।
ਉਹ ਕਹਿੰਦੇ ਸਾਡੇ ਤੇ ਹੀ ਗੋਲੀਆਂ ਚੱਲੀਆਂ, ਸਾਡੇ ਤੇ ਹੀ ਪਰਚਾ ਦਰਜ ਆ।
ਹਰਿਆਣਾ ਪੁਲਿਸ ਅੱਜ ਬਿਆਨ ਦਰਜ ਕਰਨ ਆਈ ਹੋਈ ਹੈ ਉਹਨਾਂ ਦੇ, ਸੋ ਤੁਸੀਂ ਕਿੱਦਾਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਦੋਂ ਤੁਸੀਂ ਕਿਸੇ ਦੂਜੇ ਦੇ ਘਰ ਤੇ ਜਾ ਕੇ ਹਮਲਾ ਕਰਦੇ ਹੋ ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਜੀ ਤੁਹਾਡੇ ਤੇ ਹਮਲਾ ਹੋ ਗਿਆ? ਤੁਸੀਂ ਤਾਂ ਸਾਨੂੰ ਮਾਰਨ ਆਏ ਸੀਗੇ, ਤੁਸੀਂ ਤਾਂ ਸਾਡੇ ਤੇ ਹਮਲਾ ਕੀਤਾ। ਉਲਟਾ ਇਹ ਝੂਠ ਬੋਲ ਰਹੇ ਆ। ਵੀਡੀਓ ਐਵੀਡੈਂਸ ਤੁਹਾਡੇ ਸਾਹਮਣੇ ਹੈ, ਪ੍ਰੈਸ ਦੇ ਸਾਹਮਣੇ, ਕਿੱਦਾਂ ਇਹ ਇਕੱਠੇ ਹੋ ਕੇ ਡੇਰੇ ਤੇ ਹਮਲਾ ਕਰਨ ਗਏ ਆ। ਅਸੀਂ ਇਹ ਹਮਲਾ ਕਰਨ ਤਾਂ ਨਹੀਂ ਗਏ, ਅਸੀਂ ਤਾਂ ਆਪਣੇ ਘਰ 'ਚ ਬੈਠੇ ਹਾਂ। ਜੇ ਹਮਲਾ ਤਾਂ ਇਹ ਕਰਨ ਆਏ ਨੇ, ਹਮਲਾ ਕਰਕੇ ਸਾਨੂੰ ਇਹ ਸਾਡੇ ਤੋਂ ਡੇਰਾ ਖੋਹਣ ਆਏ ਨੇ, ਜਿੱਦਾਂ ਇਹ ਜ਼ਮੀਨਾਂ ਖੋਹ ਰਹੇ ਨੇ ਇੱਕ ਇੱਕ ਕਰਕੇ। ਅੱਜ ਤੱਕ ਹੁਣ ਤਰਤਾਲੀ ਏਕੜ ਜ਼ਮੀਨ ਇਹ ਡੇਰੇ ਦੀ ਖੋਹ ਚੁੱਕੇ ਜੇ ਹੁਣ ਤੱਕ, ਸਰਕਾਰ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ, ਜਿਹੜਾ ਧੱਕੇ ਨਾਲ ਫਰਾਡ ਡਾਕੂਮੈਂਟ ਬਣਾ ਕੇ।
ਪਹਿਲਾਂ ਵੀ ਕੋਈ ਕਬਜ਼ੇ ਹੋਏ ਨੇ ਜੀ?
ਸਾਡੇ ਕੋਲ ਸਬੂਤ ਨੇ, ਐਵੀਡੈਂਸ ਨੇ, ਤੁਸੀਂ ਮੰਗੋ ਅਸੀਂ ਤੁਹਾਨੂੰ ਸਬੂਤ ਦਿੰਦੇ ਹਾਂ। ਕੰਟੈਂਪਟ ਆਫ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਹੈ, ਉੱਥੇ ਸਟੇਟਸ ਕੋ ਮਿਲਿਆ ਹੋਇਆ, ਸਟੇਟਸ ਕੋ ਲੱਗਿਆ। ਹਾਈ ਕੋਰਟ ਦੀ ਗੱਲ ਕਰਦਾ ਮੈਂ, ਲੋਅਰ ਕੋਰਟ ਦੀ ਗੱਲ ਨਹੀਂ ਕਰਦਾ। ਫਿਰ ਵੀ ਰਾਤੋਂ ਰਾਤ ਇਹ ਕਬਜ਼ੇ ਕਰਦੇ ਆ ਪੁਲਿਸ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ। ਉਹ ਸਾਰੇ ਸਬੂਤ ਸਾਡੇ ਕੋਲ ਹੈਗੇ ਜੀ।
ਹੁਣ ਕਿਸ ਤਰੀਕੇ ਦੀ ਤੁਹਾਡੇ ਅੱਗੇ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਵੇਗੀ?
ਅਸੀਂ ਤਾਂ ਜੀ ਇਹ ਮੰਗ ਕਰਦੇ, ਕਾਰਵਾਈ ਤਾਂ ਇਹ ਹੈ ਜੀ, ਸਾਡੇ ਕੋਲ ਕੁਛ ਨਹੀਂ ਹੈਗਾ, ਅਸੀਂ ਤਾਂ ਮਾੜੇ ਬੰਦੇ ਹਾਂ ਜਿਹੜੇ ਆ। ਅਤੇ ਜੇ ਹੁਣ ਤਾਂ ਇਸ ਵੇਲੇ ਜਿਹੜੀ ਲੜਾਈ ਹੈਗੀ, ਇਸ ਵੇਲੇ ਲੜਾਈ ਹੈਗੀ ਹੈ ਹੋਂਦ ਦੀ। ਠਾਕੁਰ ਉਦੈ ਸਿੰਘ, ਠਾਕੁਰ ਦਲੀਪ ਸਿੰਘ ਜੀ ਨਾਮਧਾਰੀ ਅਤੇ ਉਹਨਾਂ ਦੇ ਜਿਹੜੇ ਅਨੁਯਾਈ ਨੇ, ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਨੂੰ ਖਤਮ ਕਰਨ ਤੇ ਤੁਲਿਆ ਹੋਇਆ ਹੈ। ਅਤੇ ਅਸੀਂ ਇੱਥੇ ਸਪਸ਼ਟ ਰੂਪ ਵਿੱਚ ਕਹਿ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਵੇਲੇ ਜਿਹੜੇ ਮੁਸਲਮਾਨ ਨੇ ਉਹ ਵੀ ਇਹੀ ਚਾਹੁੰਦੇ ਸੀ ਸਿੱਖਾਂ ਨੂੰ ਖਤਮ ਕਰ ਦਈਏ। ਅਤੇ ਉਸ ਵੇਲੇ ਇੱਕ ਕਹਾਵਤ ਚੱਲੀ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਤਾਂ ਦੂਣੇ ਚੌਣੇ ਹੋ ਕੇ ਆਵਾਂਗੇ ਹੁਣ। ਫਿਰ ਭਾਵੇਂ ਸਰਕਾਰ ਵੀ ਸੁਣ ਲਵੇ, ਅਸੀਂ ਸਪਸ਼ਟ ਕਹਿਣਾ ਚਾਹੁੰਦੇ ਵੀ ਇਹ ਜਿਹੜਾ ਇਹ ਸਾਡੇ ਤੇ ਅੱਤਿਆਚਾਰ ਕਰਵਾ ਰਹੇ ਆ, ਕਰਦੇ ਪਏ ਆ ਠਾਕੁਰ ਉਦੈ ਸਿੰਘ ਤੇ ਉਹਨਾਂ ਦੇ ਬੰਦੇ, ਇਹਨਾਂ ਨੂੰ ਬੰਦ ਕਰਵਾਇਆ ਜਾਵੇ, ਇਹਨਾਂ ਤੇ ਪਰਚਾ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ। ਜਿਹੜੇ ਬੰਦੇ ਨੇ ਕੱਲ੍ਹ ਇਹ ਘਿਨਾਉਣਾ ਕੰਮ ਕੀਤਾ, ਇਹ ਜ਼ੁਲਮ ਜਿਹੜਾ ਸਾਡੇ ਤੇ ਇਹਨਾਂ ਨੇ ਕਰਵਾ ਰਹੇ ਨੇ, ਲਗਾਤਾਰ ਚੱਲ ਰਿਹਾ, ਇਸ ਨੂੰ ਠੱਲ੍ਹ ਪੈਣੀ ਚਾਹੀਦੀ ਹੈ ਜੀ। ਇੱਕ ਗੱਲ ਹੋਰ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਪ੍ਰੈਸ ਨੂੰ, ਇਹ ਰਿਕਾਰਡ, ਟਰੈਕ ਰਿਕਾਰਡ ਹੈ ਐਸ ਪੀ ਐਸ hospital ਦਾ। ਇੱਥੇ ਜਿਹੜਾ ਵੀ ਬੰਦਾ ਜਿਹਨੂੰ ਚਾਹੁੰਦੇ ਆ ਇਹ ਉਹਨੂੰ ਡਿਸਪੈਚ ਕਰ ਦਿੰਦੇ ਆ ਆਪਣੀ ਮਰਜ਼ੀ ਅਨੁਸਾਰ, ਭਾਵੇਂ ਉਹ ਸਤਿਗੁਰ ਜਗਜੀਤ ਸਿੰਘ ਜੀ ਸਨ, ਭਾਵੇਂ ਮਹਾਰਾਜ ਵੀਰ ਸਿੰਘ ਜੀ ਸਨ, ਸਤਿਗੁਰ ਜਗਜੀਤ ਸਿੰਘ ਦੇ ਭਰਾ ਜਿਹੜੇ ਹੈ। ਔਰ ਉਹਨਾਂ ਤੋਂ ਬਾਅਦ ਕਈ ਬੰਦੇ, ਸਾਨੂੰ ਇਹ ਸ਼ੰਕਾ ਕਿ ਜਿਹੜੇ ਅੱਠ ਬੰਦੇ ਇੱਥੇ ਲੈ ਕੇ ਆਏ, ਹੋ ਸਕਦਾ ਇਹ ਆਪ ਹੀ ਕਿਸੇ ਨਾ ਕਿਸੇ ਬੰਦੇ ਨੂੰ ਚੜ੍ਹਾ ਦੇਣ ਗੱਡੀ ਅਤੇ ਇਲਜ਼ਾਮ ਲਾ ਦੇਣ ਜਿਹੜਾ ਸਾ ਡੇਰੇ ਦੇ ਉੱਪਰ ਜਿਹੜਾ ਹੈਗਾ। ਹਾਂਜੀ, ਇਹ ਸਾਜ਼ਿਸ਼ ਅਧੀਨ।
ਸਰ, ਕਿੰਨੇ ਤੁਹਾਡੇ ਬੰਦੇ ਵੀ ਕੋਈ ਜ਼ਖਮੀ ਹੋਏ ਨੇ?
ਕਿੰਨੇ ਬੰਦੇ ਤੁਹਾਡੇ ਤੁਹਾਡੀ ਸਾਈਡ ਤੋਂ ਕਿੰਨੇ ਜ਼ਖਮੀ?
ਨਹੀਂ, ਸਾਨੂੰ ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ, ਕਿਉਂਕਿ ਕੁਝ ਬੰਦੇ ਸਾਡੇ ਪੱਖ ਦੇ ਗਾਇਬ ਨੇ ਅਜੇ। ਅਸੀਂ ਉਹਨਾਂ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਕਿੱਥੇ ਗਏ ਨੇ ਜਾਂ ਕਿੱਦਾਂ ਲੈ ਕੇ ਗਏ ਨੇ ਜੀ ਜਿਹੜੇ। ਹਾਂਜੀ।